ਪਹਿਲਾਂ ਮੈਂ ਇੱਕ ਸਿਮ ਕੰਪਨੀ ਦੇ ਵਿੱਚ ਜੋਬ ਕੀਤੀ, ਜਿਹਦੀ ਮੰਥਲੀ ਸੈਲਰੀ ਮੈਨੂੰ 2200-2500 ਮਿਲਦੀ ਸੀਗੀ। ਮੈਂ ਉੱਥੇ ਡਿਸ਼ ਵਾਸ਼ਰ ਦਾ ਕੰਮ ਕੀਤਾ, ਹੌਲੀ ਹੌਲੀ ਕਿਚਨ ਦੇ ਵਿੱਚ ਐਜ਼ ਅ ਸ਼ੈਫ ਕੰਮ ਕਰਨ ਲੱਗਾ। ਟਰੈਕਟਰ ਸੀਗਾ ਘਰੇ ਅਤੇ ਇੱਕ ਟਰਾਲੀ ਵਿੱਚ ਇੱਕ ਰੈਸਟੋਰੈਂਟ ਓਪਨ ਕੀਤਾ। ਇੱਕੋ ਦਮ ਇੱਦਾਂ ਦਾ ਹਾਦਸਾ ਹੋਇਆ ਵੀ ਮੇਰੇ ਟ੍ਰੇਲਰ ਦੇ ਵਿੱਚ ਪਾਈਪ ਫਟਣ ਨਾਲ ਕਾਫੀ ਮੇਰੇ ਵਰਕਰਸ ਨੂੰ ਇੰਜਰੀਆਂ ਹੋਈਆਂ ਅਤੇ ਮੈਨੂੰ ਇੰਜਰੀ ਹੋਈ ਅਤੇ ਮੇਰੇ ਜੋ ਕੈਸ਼ ਸੀਗਾ ਸਾਰਾ ਕੈਸ਼ ਮੱਚ ਗਿਆ। ਪਹਿਲਾਂ ਜੋ ਕਹਿੰਦੇ ਸੀ ਵੀ ਇਹ ਬਾਹਰ ਜਾ ਕੇ ਵੀ ਇਹਨੇ ਕੁਛ ਨਹੀਂ ਕੀਤਾ ਅਤੇ ਇੱਥੇ ਵੀ ਕੀ ਕਰ ਲੂਗਾ, ਬਟ ਹੁਣ ਉਹੀ ਰਿਸ਼ਤੇਦਾਰ, ਉਹੀ ਦੋਸਤ ਕਹਿੰਦੇ ਨੇ। ਮੇਰਾ ਨਾਮ sharanpreet ਸਿੰਘ, ਪਿੰਡ ਡਗਰੂ, ਜ਼ਿਲ੍ਹਾ ਮੋਗਾ। ਤੁਸੀਂ ਜਾਣਦੇ ਹੋਵੋਗੇ ਮੈਂ ਮੋਗੇ ਸ਼ਹਿਰ ਦੇ ਵਿੱਚ ਟਰੈਕਟਰ ਟਰਾਲੀ ਲਾਉਂਦਾ, ਜਿਹਦਾ ਨਾਮ ਹੈਗਾ ਸਟਰੀਟ ਫੂਡ ਫੋਰਡ ਵਾਲੇ। ਇਹ ਨਾਮ ਕਿਵੇਂ ਪਿਆ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਪਲੱਸ 2 ਮੈਂ ਆਪਣੇ ਪਿੰਡੋਂ ਕੀਤੀ। ਉਸ ਤੋਂ ਬਾਅਦ ਗ੍ਰੈਜੂਏਸ਼ਨ ਕਰਨ ਤੋਂ ਬਾਅਦ hotel management ਦਾ ਕੋਰਸ ਕੀਤਾ। ਕੋਰਸ ਕਰਨ ਤੋਂ ਬਾਅਦ ਮੈਂ ਕੋਈ ਨਾ ਕੋਈ ਜੋਬ ਲੱਭਦਾ ਫਿਰਦਾ ਸੀ ਵੀ ਇਸ ਰਿਲੇਟਡ ਕੋਈ ਨਾ ਕੋਈ ਜੋਬ ਕੀਤੀ ਜਾਵੇ, ਬਟ ਇਹ ਜੋਬ ਨਾ ਮਿਲਣ ਦੇ ਕਾਰਨ ਮੈਂ ਆਪਣੀਆਂ ਨੀਡਸ ਨੂੰ ਪੂਰਾ ਕਰਨ ਲਈ ਕੋਈ ਨਾ ਕੋਈ ਛੋਟੀ ਤੋਂ ਛੋਟੀ ਜੋਬ ਕਰਨੀ ਸੀਗੀ। ਛੋਟੀ ਤੋਂ ਛੋਟੀ ਜੋਬ ਕਰਨ ਲਈ ਪਹਿਲਾਂ ਮੈਂ ਇੱਕ ਸਿਮ ਕੰਪਨੀ ਦੇ ਵਿੱਚ ਜੋਬ ਕੀਤੀ, ਜਿਹਦੀ ਮੰਥਲੀ ਸੈਲਰੀ ਮੈਨੂੰ 2200-2500 ਮਿਲਦੀ ਸੀਗੀ ਅਤੇ ਮੈਂ ਉਸ ਨੂੰ ਸਾਲ ਕੁ ਕੀਤਾ। ਬਾਅਦ 'ਚ ਮੇਰੀਆਂ ਨੀਡਸ ਉਸ ਤੋਂ ਪੂਰੀਆਂ ਨਹੀਂ ਹੋਈਆਂ। ਉਸ ਤੋਂ ਬਾਅਦ ਮੈਂ ਪੈਸਟੀਸਾਈਡ ਕੰਪਨੀ ਦੇ ਵਿੱਚ ਜੋਬ ਕਰਨ ਲੱਗਾ। ਜਦੋਂ ਮੈਂ ਪੈਸਟੀਸਾਈਡ ਕੰਪਨੀ ਦੇ ਵਿੱਚ ਜੋਬ ਕਰਨ ਲੱਗਾ, ਉੱਥੇ ਸੈਲਰੀ ਮੇਰੀ ਚੰਗੀ ਸੀ, ਮੈਂ ਚੰਗੇ ਸੀਨੀਅਰ ਬੰਦਿਆਂ ਨੂੰ ਮਿਲਦਾ ਸੀਗਾ। ਜਦੋਂ ਸੀਨੀਅਰ ਬੰਦਿਆਂ ਨੂੰ ਮਿਲਦਾ ਸੀ ਤਾਂ ਬਹੁਤ ਵਧੀਆ ਚੱਲ ਰਿਹਾ ਸੀਗਾ। ਜਦੋਂ ਸੀਨੀਅਰ ਬੰਦਿਆਂ ਨੂੰ ਮਿਲਦਾ ਸੀ, ਉੱਥੇ ਸੀਨੀਅਰ ਫਾਰਮਰਸ ਸੀਗੇ। ਸੀਨੀਅਰ ਫਾਰਮਰਸ ਮੈਨੂੰ ਡੀਮੋਟੀਵੇਟ ਕਰਨ ਲੱਗ ਗਏ, ਕਿਉਂਕਿ ਮੈਂ ਉਹਨਾਂ ਨੂੰ ਦੱਸਦਾ ਸੀ ਵੀ ਆਹ ਪੈਸਟੀਸਾਈਡ ਦੇ ਵਿੱਚ ਆਹ ਦਵਾਈ ਵਰਤੋ, ਤਾਂ ਉਹ ਮੈਨੂੰ ਕਹਿੰਦੇ ਸੀ, ਕਾਕਾ ਜਿੰਨੀ ਉਮਰ ਤੇਰੀ ਹੈਗੀ ਉਦੋਂ ਵੱਧ ਸਾਨੂੰ ਤਜਰਬਾ ਹੋ ਗਿਆ ਇਸ ਲਾਈਨ ਦੇ ਵਿੱਚ। ਤਾਂ ਇਸ ਚੀਜ਼ ਤੋਂ ਮੈਂ ਨਿਰਾਸ਼ ਹੋ ਕੇ ਮੈਂ ਬਾਹਰ ਜਾਣਾ ਚਾਹਿਆ। ਫਿਰ ਮੈਂ ਬਾਹਰ ਚਲਾ ਗਿਆ Singapore ਵਾਲੀ ਸਾਈਡ। ਜਾਣ ਤੋਂ ਬਾਅਦ ਮੈਂ ਉੱਥੇ ਡਿਸ਼ ਵਾਸ਼ਰ ਦਾ ਕੰਮ ਕੀਤਾ, ਹੌਲੀ ਹੌਲੀ ਕਿਚਨ ਦੇ ਵਿੱਚ ਐਜ਼ ਅ ਸ਼ੈਫ ਕੰਮ ਕਰਨ ਲੱਗਾ। ਬਹੁਤ ਵਧੀਆ ਚੱਲ ਰਿਹਾ ਸੀਗਾ, ਸਭ ਕੁਛ ਵਧੀਆ ਸੀ। ਕੁਛ ਇੱਦਾਂ ਦੀਆਂ ਦਿੱਕਤਾਂ ਆਈਆਂ, ਮੈਨੂੰ ਵਾਪਸ ਪੰਜਾਬ ਆਉਣਾ ਪਿਆ। ਕਾਰਨ ਇਹ ਸੀ ਕਿ ਮੈਂ ਉਹ ਸਭ ਕੁਛ ਵਧੀਆ ਚੱਲ ਰਿਹਾ ਸੀਗਾ, ਬਟ ਕਾਰਨ ਇਹ ਬਣ ਰਿਹਾ ਸੀਗਾ ਵੀ ਸਾਰਾ ਕੁਛ ਸੈਲਰੀ ਸਾਰਾ ਕੁਛ ਸਾਰਾ ਓਕੇ ਸੀਗਾ। ਫੈਮਿਲੀ ਚਾਹੁੰਦੀ ਸੀ ਵੀ ਬੱਚਾ ਉੱਥੇ ਰਹੇ, ਪਰ ਮੇਰਾ ਮਨ ਇਹ ਸੀਗਾ ਵੀ ਮੈਂ ਪੰਜਾਬ ਰਹਿ ਕੇ ਇਹ ਕੰਮ, ਜੇ ਮੈਂ ਉੱਥੇ ਕੰਮ ਕਰ ਸਕਦਾ ਤਾਂ ਮੈਂ ਪੰਜਾਬ ਕਿਉਂ ਨਹੀਂ ਕੰਮ ਕਰ ਸਕਦਾ। ਫਿਰ ਮੈਂ ਫੈਮਿਲੀ ਨੂੰ ਦੱਸਿਆ ਵੀ ਮੈਂ ਪੰਜਾਬ ਆ ਰਿਹਾ। ਉਹ ਵੀ ਇਸ ਗੱਲ ਤੋਂ ਨਿਰਾਸ਼ ਸੀ ਵੀ ਕਿਉਂ ਪੰਜਾਬ ਆ ਰਿਹਾ, ਵੀ ਇਹ ਵਧੀਆ ਉੱਥੇ ਰਹਿ ਕੇ ਕੰਮ ਕਰ ਰਿਹਾ ਸੀਗਾ, ਕਿਉਂ ਆ ਰਿਹਾ, ਰੀਜ਼ਨ ਕੀ ਹੈ ਤੇਰਾ। ਮੈਂ ਉਹਨਾਂ ਨੂੰ ਦੱਸਣਾ ਸੀਗਾ ਵੀ ਹਾਂ, ਇੱਥੇ ਸਾਰੀਆਂ ਨੀਡਸ ਪੂਰੀਆਂ ਹੋਈ ਜਾਂਦੀਆਂ, ਬਟ ਮੇਰਾ ਮਨ ਹੈਗਾ ਪੰਜਾਬ ਆ ਕੇ ਆਪਣਾ ਬਿਜ਼ਨਸ ਕਰਨ ਦਾ, ਮੈਂ ਨੌਕਰੀ ਨਹੀਂ ਕਰਨਾ ਚਾਹੁੰਦਾ ਸੀਗਾ। ਜਦੋਂ ਮੈਂ ਪੰਜਾਬ ਆ ਗਿਆ, ਫਾਈਨੈਂਸ਼ੀਅਲ ਤੌਰ 'ਤੇ ਮੈਂ ਮੈਨੂੰ ਫਾਈਨੈਂਸ਼ੀਅਲ ਪ੍ਰੋਬਲਮ ਸੀਗੀ, ਫਾਈਨੈਂਸ਼ੀਅਲ ਤੌਰ 'ਤੇ ਮੈਂ ਬਸ ਸਟਰੋਂਗ ਨਹੀਂ ਸੀਗਾ। ਤਾਂ ਉਸ ਟਾਈਮ ਮੇਰੇ ਮਾਮਾ ਜੀ ਨੇ ਮੇਰੀ ਹੈਲਪ ਕੀਤੀ। ਉਹਨਾਂ ਨੇ ਮੈਨੂੰ, ਮੇਰੇ ਕੋਲ ਆਈਡੀਆਸ ਬਹੁਤ ਸੀਗੇ ਵੀ ਇਹ ਇੱਦਾਂ ਕਰਕੇ ਆਪਣਾ ਕੋਈ ਨਾ ਕੋਈ ਕਾਰਟ ਸਟਾਰਟ ਕੀਤੀ ਜਾਵੇ, ਬਟ ਮੇਰੇ ਕੋਲ ਫਾਈਨੈਂਸ਼ੀਅਲ ਤੌਰ 'ਤੇ ਮੈਂ ਸਟਰੋਂਗ ਨਾ ਹੋਣ ਕਰਕੇ ਮੈਂ ਪੇਮੈਂਟ ਜਾਂ ਪੇ ਨਹੀਂ ਕਰ ਸਕਦਾ ਸੀਗਾ। ਉਹਨਾਂ ਨੇ ਮੇਰੇ ਲਈ ਇੱਕ ਜ਼ਰੀਆ ਬਣੇ। ਤਾਂ ਇੱਕ ਅਸੀਂ ਜੱਟ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਅਤੇ ਟਰੈਕਟਰ ਸੀਗਾ ਘਰੇ ਅਤੇ ਇੱਕ ਟਰਾਲੀ ਵਿੱਚ ਇੱਕ ਰੈਸਟੋਰੈਂਟ ਓਪਨ ਕੀਤਾ। ਜਦੋਂ ਟਰਾਲੀ ਦੇ ਵਿੱਚ ਰੈਸਟੋਰੈਂਟ ਓਪਨ ਕੀਤਾ ਤਾਂ ਪਹਿਲਾਂ ਤਾਂ ਬੜੀਆਂ ਦਿੱਕਤਾਂ ਦਾ ਸਾਹਮਣਾ ਆਇਆ, ਕਿਉਂਕਿ ਮੈਂ ਇਹ ਟਰਾਲੀ ਵਾਲਾ ਸਿਸਟਮ ਸ਼ਹਿਰ ਦੇ ਵਿੱਚ ਲਾਉਣਾ ਚਾਹੁੰਦਾ ਸੀ। ਜਦੋਂ ਮੈਂ ਸ਼ਹਿਰ ਦੇ ਵਿੱਚ ਲਾਇਆ ਤਾਂ ਉੱਥੇ ਨਗਰ ਨਿਗਮ ਵੱਲੋਂ ਜਾਂ ਟ੍ਰੈਫਿਕ ਪੁਲਿਸ ਵੱਲੋਂ ਮੈਨੂੰ ਉੱਥੇ ਲਾਉਣ ਨਹੀਂ ਦਿੱਤਾ। ਫਿਰ ਮੈਂ ਹੌਲੀ ਹੌਲੀ ਉਹ ਟ੍ਰੇਲਰ ਨੂੰ ਬਾਹਰ ਲਾਉਣ ਲੱਗਾ, GT road 'ਤੇ, ਖੁੱਲ੍ਹੀ ਜਗ੍ਹਾ 'ਤੇ। ਮੈਂ ਸੋਚਿਆ ਵੀ ਸ਼ਾਇਦ ਸ਼ਹਿਰ ਦੇ ਗਾਹਕ ਵੀ ਆ ਜਾਣਗੇ। ਜਿੱਦਾਂ ਜਿੱਦਾਂ ਕਸਟਮਰ ਬਣਦਾ ਗਿਆ, ਮੈਂ ਟੇਸਟ ਪ੍ਰੋਵਾਈਡ ਕਰਦਾ ਰਿਹਾ, ਕਸਟਮਰ ਬਣਦਾ ਰਿਹਾ, ਲੋਕਾਂ ਨੇ ਬੜੀ ਵਾਹ ਵਾਹ ਕਰਨੀ ਸਟਾਰਟ ਕਰਤੀ ਵੀ ਇੱਕ ਫੋਰਡ ਵਾਲਾ ਬੰਦਾ ਜੋ ਕਿ ਟਰਾਲੀ 'ਤੇ ਇੱਕ ਬਰਗਰ ਵਗੈਰਾ, ਸੈਂਡਵਿਚ ਵਗੈਰਾ, ਬਲਕਿ ਫਾਸਟ ਫੂਡ ਦਾ ਕੰਮ ਕਰਦਾ ਪਿਆ। ਚਲੋ ਵਧੀਆ ਕੰਮ ਚੱਲ ਪਿਆ। ਉਸ ਟਾਈਮ ਮੈਂ ਬੱਸ 'ਤੇ ਆਉਂਦਾ ਸੀ, ਬੱਸ 'ਤੇ ਆ ਕੇ ਗਰੋਸਰੀ ਦਾ ਸਮਾਨ ਲੈਣਾ ਅਤੇ ਰੋਅ ਮਟੀਰੀਅਲ ਲੈਣਾ ਅਤੇ ਰੋਅ ਮਟੀਰੀਅਲ ਲੈ ਕੇ ਤਿਆਰ ਕਰਕੇ ਸਰਵ ਕਰਨਾ। ਹੌਲੀ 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 ਮੇਰੇ ਕੰਮ ਵਧੀਆ ਚੱਲਦਾ ਰਿਹਾ, ਜਿਸ ਕਰਕੇ ਮੈਂ ਹੌਲੀ ਹੌਲੀ ਬਾਈਕ ਲਈ। ਬਾਈਕ ਦੇ ਥਰੂ ਮੈਂ ਰੋਅ ਮਟੀਰੀਅਲ ਲੈ ਕੇ ਆਪਣੇ ਟਾਈਮਿੰਗ ਕਾਰਟ ਦੀ ਵਧਾਉਂਦਾ ਗਿਆ। 2 ਸਾਲ ਲੰਘ ਚੁੱਕੇ ਸੀਗੇ, ਵਧੀਆ ਕੰਮ ਚੱਲ ਰਿਹਾ ਸੀਗਾ। ਇੱਕੋ ਦਮ ਇੱਦਾਂ ਦਾ ਹਾਦਸਾ ਹੋਇਆ ਵੀ ਮੇਰੇ ਟ੍ਰੇਲਰ ਦੇ ਵਿੱਚ ਗਰਮੀ ਜ਼ਿਆਦਾ ਸੀ, ਜਿਸ ਕਾਰਨ 60 ਡਿਗਰੀ ਦਾ ਟੈਂਪਰੇਚਰ ਪਹੁੰਚਣ ਨਾਲ ਪਾਈਪ ਫਟ ਗਈ। ਪਾਈਪ ਫਟਣ ਨਾਲ ਕਾਫੀ ਮੇਰੇ ਵਰਕਰਸ ਨੂੰ ਇੰਜਰੀਆਂ ਹੋਈਆਂ ਅਤੇ ਮੈਨੂੰ ਇੰਜਰੀ ਹੋਈ ਅਤੇ ਮੇਰੇ ਜੋ ਕੈਸ਼ ਸੀਗਾ ਸਾਰਾ ਕੈਸ਼ ਮੱਚ ਗਿਆ, ਜਿਹਦੇ ਕਰਕੇ ਇੱਕ ਵਾਰੀ ਮੈਂ ਬਿਲਕੁਲ ਟੁੱਟ ਗਿਆ ਵੀ ਹੁਣ ਮੈਂ ਇਕੱਲਾ ਕਿਵੇਂ ਕੰਮ ਕਰੂੰ, ਕਿਉਂਕਿ ਮੇਰੇ ਵਰਕਰਸ 'ਤੇ ਇੰਜਰੀ ਹੋ ਗਈ ਸੀਗੀ। ਤਾਂ ਉਸ ਟਾਈਮ ਇੱਦਾਂ ਲੱਗਾ ਸੀ ਵੀ ਬਸ ਹੁਣ ਛੱਡ ਦੇਣਾ ਕੰਮ। ਬਾਅਦ ਦੇ ਵਿੱਚ ਜਦੋਂ ਮੈਂ ਘਰੇ ਦੇਖਿਆ, ਮੈਂ ਘਰਦਿਆਂ ਨੇ ਦੇਖਿਆ ਵੀ ਇਹ ਕਾਫੀ ਨਿਰਾਸ਼ ਹੋ ਗਿਆ। ਉਹਨਾਂ ਨੇ ਹੌਸਲਾ ਦਿੱਤਾ ਵੀ ਮੈਨੂੰ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਕੋਈ ਚੱਕਰ ਨਹੀਂ ਗਾ, ਵੀ ਤੂੰ ਕੰਮ ਕਰ, ਅਸੀਂ ਤੇਰੇ ਨਾਲ ਹਾਂ, ਜੋ ਜੋ ਵਰਕਰ ਤੇਰੇ ਕੰਮ ਕਰਦੇ ਸੀ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੂੰ ਕਰ। ਫਿਰ ਜੋ ਸਮਾਨ ਮਟੀਰੀਅਲ ਬਣਾਉਣਾ, ਘਰਦਿਆਂ ਨੇ ਮਟੀਰੀਅਲ ਬਣਾਉਣਾ, ਘਰੇ ਬਣਾਉਣਾ, ਫਿਰ ਜਾ ਕੇ ਕਾਰਟ 'ਤੇ ਲੈ ਕੇ ਜਾਣਾ, ਫਿਰ ਮੈਂ ਉਹਨੂੰ ਸੇਲ ਕਰਨਾ। ਇੱਦਾਂ ਇੱਦਾਂ ਕਰਕੇ ਫਿਰ ਮੈਂ ਉੱਠਦਾ ਗਿਆ। ਫਿਰ ਪਰਮਾਤਮਾ ਨੇ ਬਾਂਹ ਨਹੀਂ, ਮੈਨੂੰ ਬੁੱਕਲ 'ਚ ਹੀ ਲੈ ਲਿਆ ਅਤੇ ਇੱਦਾਂ ਹੌਲੀ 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 ਨਾਮ ਬਣਦਾ ਗਿਆ। ਜਿਵੇਂ ਜਿਵੇਂ ਨਾਮ ਬਣਦਾ ਗਿਆ, ਉੱਦਾਂ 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 ਮੈਨੂੰ ਵੀ ਲੱਗਾ ਵੀ ਹਾਂ, ਅੱਜ ਜੋ ਵੀ ਕੰਮ ਚੱਲ ਰਿਹਾ, ਜੋ ਵੀ ਕੰਮ ਹੋ ਰਿਹਾ, ਜਾਂ ਮੇਰੇ ਪਰਮਾਤਮਾ ਨੇ ਹੱਥ ਫੜਿਆ, ਬਾਂਹ ਫੜੀ, ਜਿੱਦਾਂ ਪਰਿਵਾਰ ਨੇ ਵੀ ਬਹੁਤ ਤਰੱਕੀ ਮਿਲੀ। ਇਸ ਤੋਂ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਵੀ ਬੰਦੇ ਕੰਮ ਕਰਨਾ ਚਾਹੁੰਦੇ ਨੇ ਜਾਂ ਮੇਰੇ ਨਾਲ ਜੁੜਨਾ ਚਾਹੁੰਦੇ ਨੇ, ਉਹ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ, ਮੈਂ ਉਹਨਾਂ ਲਈ welcome ਆ। ਉਹ ਬੰਦੇ ਮੇਰੇ ਤੋਂ ਕੰਮ ਸਿੱਖ ਸਕਦੇ ਨੇ, ਕੰਮ ਕਰ ਸਕਦੇ ਨੇ। ਅਤੇ ਇਨ ਫਿਊਚਰ ਮੈਂ ਰੀਸੈਂਟਲੀ ਇੱਕ ਫਰਾਟਾ ਕੈਫੇ ਦੇ ਨਾਂ 'ਤੇ ਇੱਕ ਸ਼ੋਪ ਓਪਨ ਕੀਤੀ ਆ। ਮੈਂ ਉਸ ਦੀਆਂ ਬ੍ਰਾਂਚਾਂ ਨੂੰ ਅਲੱਗ ਅਲੱਗ ਸ਼ਹਿਰਾਂ ਦੇ ਵਿੱਚ ਦੇਣਾ ਚਾਹੁੰਦਾ। ਮੈਂ ਬਾਹਰ ਵੀ ਗਿਆ, ਫਿਰ ਇੱਥੇ ਆਇਆ, ਇੱਥੇ ਆ ਕੇ ਕੰਮ ਸਟਾਰਟ ਕੀਤਾ। ਪਹਿਲਾਂ ਜੋ ਕਹਿੰਦੇ ਸੀ ਵੀ ਇਹ ਬਾਹਰ ਜਾ ਕੇ ਵੀ ਇਹਨੇ ਕੁਛ ਨਹੀਂ ਕੀਤਾ ਅਤੇ ਇੱਥੇ ਵੀ ਕੀ ਕਰ ਲੂਗਾ। ਬੜੀਆਂ ਜਣਿਆਂ ਦੇ ਤਾਅਨੇ ਸੁਣੇ, ਦੋਸਤਾਂ ਦੇ, ਰਿਸ਼ਤੇਦਾਰਾਂ ਦੇ ਇਹ ਤਾਅਨੇ ਸੀਗੇ ਵੀ ਇਹਨੇ ਜੇ ਬਾਹਰ ਜਾ ਕੇ ਨਹੀਂ ਕੁਛ ਕੀਤਾ ਤਾਂ ਇੱਥੇ ਕੀ ਕਰੂਗਾ। ਬਟ ਹੁਣ ਉਹੀ ਰਿਸ਼ਤੇਦਾਰ, ਉਹੀ ਦੋਸਤ ਕਹਿੰਦੇ ਨੇ ਵੀ ਨਾਲੇ ਮੇਰੇ ਕੋਲ ਖਾ ਕੇ ਜਾਂਦੇ ਨੇ, ਨਾਲੇ ਮੈਨੂੰ ਕਹਿੰਦੇ ਨੇ ਵੀ ਹਾਂ, ਕੰਮ ਕਰਨ ਦਾ ਤਰੀਕਾ ਦੱਸ, ਵੀ ਅਸੀਂ ਵੀ ਕੁਛ ਨਾ ਕੁਛ ਇੱਥੇ ਕਰਨਾ ਚਾਹੁੰਦੇ ਹਾਂ। ਦੁਨੀਆ ਕਦੇ ਕਿਸੇ ਵੀ ਕੰਮ 'ਚ ਜਿਉਣ ਨਹੀਂ ਦਿੰਦੀ। ਜੋ ਵੀ ਤੁਸੀਂ ਕੰਮ ਕਰਦੇ ਆ, ਉਹੀ ਕੰਮ ਕਰੀ ਚੱਲੋ, ਆਪਦੀ ਰਾਹ ਵੱਲ ਵਧੀ ਚੱਲੋ, ਸਫਲਤਾ ਜ਼ਰੂਰ ਮਿਲਦੀ ਆ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਆਪਦੇ ਦਿਲ ਦੀ, ਆਪਦੇ ਸੱਚੀ ਸੁੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ।
ये टॉक देखकर हमने एक कदम बढ़ाया है जीत की ओर। इसी तरह अब कदम बढ़ाते हैं बहुत सारी सेविंग्स की ओर और पाते हैं कैशबैक अपने हर ऑनलाइन ऑर्डर पे। आप फ्लिपकार्ट, मिंत्रा, अमेजॉन, नाइका जैसी वेबसाइट पर तो खर्चा करते ही होंगे। CashKaro App पे आपको इन सभी वेबसाइट पर और अन्य 1500 ब्रांड्स पर 50% तक का कैशबैक मिलता है। हमें बस CashKaro App पे जाना है, वहां से फ्लिपकार्ट या अन्य कोई भी ब्रांड सिलेक्ट करना है। हमें हर बार की तरह ही शॉपिंग करनी है, लेकिन इस बार मिलेगा कैशबैक। ये कैशबैक आपके हर शॉपिंग पे मिलेगा और वो कैशबैक होगा सभी ऑफर्स, डिस्काउंट, सेल्स या स्पेशल ऑफर्स के डिस्काउंटेड अमाउंट के ऊपर। ऑर्डर प्लेस करने के बाद ये सारा कैशबैक आपके CashKaro wallet में ऐड हो जाएगा, जो कंफर्मेशन पे आप बहुत आसानी से अपने Amazon पे, फ्लिपकार्ट गिफ्ट कार्ड या बैंक अकाउंट में भी सीधा ट्रांसफर कर सकते हैं। तो ये आदत डाल लो, पहले CashKaro पे आओ, यहां से किसी भी साइट पर जाओ और अनलिमिटेड सेविंग्स पाओ। तो कैश करो, ऐश करो। Click on the link in description and download CashKaro app now.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।